ਮੈਂ ਚੱਪਲਾਂ ਪਾ ਲੈਣ ਦੇ। ਸਾਰ ਜਾ ਬੰਦਾ ਭੱਜ ਗਿਆ, ਉਹ ਬੰਦਾ ਭੱਜ ਗਿਆ। ਉਹ ਦੇਖੀ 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 ਦੇਖੀ, ਬੰਦਾ ਹੀ ਰਗੜਤਾ ਸੀ। ਗਿਆ ਓਏ, ਬੰਦਾ ਬਹੁਤ ਖਰਾਬ ਆ ਇਹ। ਪਹਿਲਾਂ ਸਕੂਲ ਭੇਜਿਆ, ਉੱਥੋਂ ਇਹਦੀ ਵੈਨ ਲੰਘ ਗਈ, ਪਤਾ ਲੰਘ ਗਈ, ਪਤਾ ਨਹੀਂ ਆਈ ਨਹੀਂ, ਰੱਬ ਜਾਣੇ। ਅੱਜ ਮੈਂ ਪੂਰੀ ਨੀਂਦਾਂ ਕੱਢੀਆਂ, ਪਰ ਮੈਂ ਗੋਹਾ ਮੋੜ ਸਿੱਟਤਾ ਵੀ ਗਲਾਸ ਹੈ, ਖੜਕਾ ਤਾਂ ਹੋਇਆ ਸੀ।
ਨਹੀਂ।
ਹਾਂ, ਅੱਜ ਭਾਈ ਲੇਬਰ ਤਾਂ ਛੁੱਟੀ ਕਰ ਗਈ, ਮਾਲਕ ਤਾਂ ਆਪਦੇ ਖੇਤ 'ਚ ਰਹਿੰਦਾ। ਕਿਉਂ ਬਈ, ਮੈਂ ਸਤਿ ਸ਼੍ਰੀ ਅਕਾਲ ਨਹੀਂ ਕੀਤੀ ਨਾ? ਚੱਲ ਕਰਦੇ ਆ ਉੱਥੇ ਜਾ ਕੇ। ਭਈ ਮੈਂ ਤਾਂ ਪਤਾ ਨਹੀਂ ਕੀ ਉਹ ਨੀਂਦ ਦੀਆਂ ਗੋਲੀਆਂ ਮੈਂ ਤਾਂ ਲੈ ਕੇ ਪੈ ਗਈ। ਹੁਣ ਵੀ ਆਪ ਤੇ ਜਾਣੇ ਮੈਂ ਨਾ ਸੁੱਤੀ ਪਈ ਕੀ ਕਹਾ ਹਨਾ, ਵੀ ਚੂਸ ਚੂਸ ਕੇ ਰੱਖ ਦੇਣੀ ਦੀ ਗੱਲ ਸਹੀ ਆ।
ਚੂਸ
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਲਈ।
ਆ ਗੁੱਡ। ਸਤਿ ਸ੍ਰੀ ਅਕਾਲ ਜੀ।
ਕਿੱਥੇ ਹੋ? ਚੱਲ ਤੁਸੀਂ ਉਹ ਕਰੋ, ਕਰਿਓ ਬਲੌਗ ਸ਼ੁਰੂ।
ਇਹ ਹੈ।
ਬਲੌਗ ਤਾਂ ਸ਼ੁਰੂ ਹੋ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਕੀ ਗਰਮੀ ਚ ਦੱਸੀਏ।
ਹਾਏ ਹਾਏ, ਕੀ ਦੱਸੀਏ ਗਰਮੀ 'ਚ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ।
ਆ ਜਾ ਇੱਥੇ ਆ,
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਉਰੇ ਇੱਕ ਨੂੰ ਆ ਜਾ। ਥੋੜਾ ਦੇ ਭਾਂਡੇ
ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਫੇਰ ਬਾਹਰ ਆ ਗਏ, ਪਰ ਅੱਜ ਆਪਣੀ ਆਪਾਂ ਲੇਟ ਆਏ ਆ। ਅੱਜ ਲੇਬਰ ਆਪਦੀ ਰੈਸਟ ਤੇ ਸੀਗੀ। ਵੀ ਮੈਂ ਤਾਂ ਜਦੋਂ ਦੀ ਰੋਟੀ ਖਾਧੀ, ਇਹ ਰੋਟੀ ਖਾ ਕੇ ਪਤਾ ਨਹੀਂ ਜਦੇ ਆ ਗਏ। ਮੈਂ ਤਾਂ ਗੋਲੀ ਲਈ, ਮੈਂ ਸੌਂ ਗਈ।
ਇੰਨਾ ਦੇਖ ਲਓ ਸਾਹ। ਮੰਮੀ, ਸਾਹ ਹੋਣ ਲੱਗ ਗਿਆ।
ਹੁਣ ਵੀ ਮੈਂ ਧੱਕੇ ਨਾਲ ਉੱਠੀ ਆ।
ਸਾਹ।
ਮੈਂ ਕਿੰਨਾ ਸਾਫ਼ ਕਰਤਾ, ਉਹ ਵੀ ਕਰਤਾ ਇਹਨਾਂ ਨੇ ਉੱਥੋਂ ਸਾਫ਼, ਜਿੱਥੇ ਉਹ ਛੋਟੀ ਜਿਹੀ ਡੇਕ ਡੇਂਦੀ ਲੱਗੀ। ਨਹੀਂ, ਵੱਡੀ ਦੇ ਨਹੀਂ ਹੁੰਦੇ ਕੱਖ। ਰਣਜੀਤ ਸਿੰਘ, ਇੱਕ ਕੱਖ ਰਹਿ ਗਿਆ ਆਪਣੇ ਖੇਤ 'ਚ, ਆਹ ਦੇ ਰਹਿ ਗਿਆ।
ਉਹ ਇਹ ਤਾਂ ਰਹੀ ਜਾ, ਇਹ ਤਾਂ ਫੇਰ ਉਹ ਕਹਿੰਦਾ
ਇਹ ਤਾਂ ਵੜ ਦੇਣਾ ਟਰੈਕਟਰ ਨੇ। ਤੇ ਹੁਣ ਮੀਂਹ ਮੂੰਹ ਪਵਾ ਲਓ ਭਾਈ ਤਕੜਾ ਜਿਹਾ।
ਪਾਏ
ਹੁਣ ਵੀ ਮੈਂ ਤੁਹਾਨੂੰ ਦੱਸਦੀ, ਮੈਂ ਧੱਕੇ ਨਾਲ ਉੱਠ ਕੇ ਆਈ ਆ। ਮੈਂ ਸੁੱਤੀ ਪਈ ਜਾਣੀ ਪਤਾ ਨਹੀਂ ਕਿੰਨੇ ਕੁ ਕੰਮ ਕਰਤੇ ਹਨਾ, ਵੀ ਮੈਂ ਕੱਪੜੇ ਵੀ ਹੈ
ਅੱਜ ਤਾਂ ਚਿੱਟਾ ਵੀ ਆ ਗਿਆ, ਚਿੱਟਾ ਤਾਂ ਨਹੀਂ
ਕਿੱਥੇ ਆ, ਸਵੇਰੇ ਫਿਰਦਾ ਸੀ ਆ।
ਨਹੀਂ ਚਲਿਆ ਗਿਆ।
ਤੇ ਮੈਂ ਸੁੱਤੀ ਪਈ ਨੇ ਕੱਪੜੇ ਵੀ ਧੋਤੇ, ਤੇ ਸੁੱਤੀ ਪਈ ਨੇ ਪਤਾ ਨਹੀਂ ਕਿੰਨੇ ਕੁ ਕੰਮ ਕਰਤੇ ਹਨਾ।
ਨਹੀਂ ਤਾਂ ਪਊ ਬੱਟ
ਹਾਏ ਹਾਏ ਰੱਬਾ, ਹੁਣ ਮੈਂ ਧੱਕੇ ਨਾਲ ਉੱਠ ਕੇ ਆਈ ਆ। ਤੇ ਊਂ ਦੇਖ ਲਓ ਹੈ, ਦਰੈਤ ਤਾਂ ਦਰੈਤ ਆ। ਮੇਰੀ ਚਾਹ ਨਹੀਂ ਬਣਾਈ ਯਾਰ ਨੇ। ਕਹਿੰਦਾ ਕਹਿੰਦਾ ਮੈਨੂੰ ਆਪਦੇ ਡੈਡੀ ਦੀ ਫਿਕਰ ਆ,
ਸਾਰਿਆਂ ਦੀ ਬਣਾਈ ਆ। ਹਾਂ।
ਉੱਥੇ ਹੀ ਰੱਖਿਆ ਆ ਹੈ। ਚੱਲ ਮੈਂ ਤਾਂ ਘਰ ਚੱਕ ਪੀ ਲੂ। ਸ਼ਾਮੀ ਆ ਜਾ, ਤੇ ਕੌੜੀ ਜੀ ਧੁੱਪ ਆ, ਪਿੱਤ ਕੱਢੂ ਇਹ ਧੁੱਪ। ਸੇਕ ਮਾਰਦਾ ਅੱਜ ਤਾਂ ਬਾਹਰ, ਅੱਜ ਅਸੀਂ ਨਹੀਂ ਸੀਗੇ ਬਾਹਰ, ਦੇਖ ਲਓ
ਅੱਛਾ ਤਾਂ ਦੇ ਤੋਰ ਪਾਏਗਾ।
ਪੜਦਾ ਛੱਡੀ ਪਈ ਆ। ਜੇ ਕਿਰਚਨ ਦਾ ਸਵਾਦ ਆ ਜਾਂਦਾ ਫਿਰ ਮੈਂ ਕੈਮਰਾ ਘੁਮਾ ਦਿੰਦੀ ਜਦੇ।
ਹਾਂ।
ਚਲੋ ਜੀ, ਆਪਾਂ ਉੱਠ ਕੇ ਆ ਗਏ ਹੁਣ। ਹੁਣ ਮੈਂ ਵੀ ਕੰਮ ਲੱਗਾ, ਕੱਪੜੇ ਕੁੱਪੜੇ ਧੋਵਾਂ।
ਨਹੀਂ ਕਰਦਾ ਅੱਜ ਤਾਂ
ਹੈਂ?
ਅੱਧਾ ਹੀ ਕਰਦਾ।
ਕੌਣ?
ਚਾਹ ਪਾ ਦੇ ਮੰਮੀ,
ਉਹ ਦੇਖੋ
ਚਾਹ ਪਾ ਦੇ, ਚਾਹ ਪਾ ਦੇ ਤੂੰ।
ਤੇਰੇ ਨਾਲ ਨਾਲ ਚਿੱਟਾ ਕਬੂਤਰ ਫਿਰਦਾ। ਰੱਖ ਰੱਖ, ਮੈਂ ਪਾ ਦਿੰਨੀ ਚਾਹ।
ਚੱਲ ਮਾਸੀਆਂ ਨਿੱਕੇ ਮੋਟੇ
ਤੁਸੀਂ ਆਪਣੀ ਚਾਹ ਆਪ ਪਾ ਤੇ ਪੀਣੀ ਆ। ਹਾਂ ਹਾਂ, ਮੈਂ ਮੈਂ ਪੁਣ ਲੱਗਿਆ ਉੱਥੇ ਕਾਰਾ ਹੋ ਗਿਆ।
ਮੈਂ ਆਪੇ ਪਾ ਕੇ ਪੀ ਲੂੰ, ਮੈਂ ਤੇਰੇ ਤੋਂ ਨਹੀਂ ਮੰਗਦੀ। ਆ ਦੇਖ ਲਓ ਬਈ, ਡੋਲਿਆ ਆ ਹੈ ਪੁਣਨ ਲੱਗਿਆ ਉੱਥੇ ਕਾਰਾ ਹੋ ਗਿਆ।
ਹਾਂ, ਹੁਣ ਮੈਂ ਅੱਜ ਸਾਫ਼ ਕਰੂੰਗਾ।
ਤੈਨੂੰ ਸਕੂ ਸਕੂਲ
ਹੂੰ
ਹੁਣ ਪਹਿਲਾਂ
ਭੇਜਿਆ, ਤੂੰ ਉੱਥੇ ਵੀ ਕਾਰਾ ਕਰਿਆ ਆ।
ਕੀ ਕਾਰਾ ਕੀਤਾ, ਬਹਿਣ ਹੀ ਨਹੀਂ ਆਈ।
ਉਹ ਕੌਣ ਕਰਦਾ
ਇੰਨੇ ਗਾਰਿਆਂ ਦੇ ਵਿੱਚ ਲੰਘ ਕੇ ਗਏ ਵੀ ਉੱਥੇ ਵੈਨ ਨਹੀਂ ਆਏ।
ਇਹ ਤਾਂ ਸਾਇੰ ਕਰਤਾ ਜਾਂ ਰੇੜੇ ਤੇ ਛੱਡੇ ਆਇਆ ਕਰ।
ਤੇਰੇ ਡੈਡੀ ਦੇ ਕੱਪੜੇ ਨਹੀਂ ਪਾਏ ਹੋਏ। ਹਾਂ, ਇਹਦੇ ਨਾਲ ਤਾਂ ਕਿਉਂ ਅਸੀਂ ਗੱਡੀ ਇੱਕ ਟਾਇਰ 'ਚ ਚਾਰ ਚਾਰ ਕੁਆਂਟਲ ਮਿੱਟੀ ਆਉਣੀ ਆ।
ਆਹ ਚਾਰ ਕੱਟੀ ਘਟਾ।
ਫੜ ਜਾ, ਚਾਰ ਚਾਰ
ਆ ਸਾ ਸਾ ਸਾਈਕਲ ਨਾਲ ਪੰਜ ਕਿਲੋ ਆ।
ਸਾਈਕਲ ਦੇ ਟਾਇਰਾਂ ਨਾਲੇ ਪੰਜ ਪੰਜ ਕਿੱਲੋ ਆਉਂਦੀ ਆ, ਗੱਡੀ 'ਚ ਤਾਂ ਪੰਜ ਪੰਜ ਕੁਆਂਟਲ ਆਊ। ਮੈਂ ਨੀ ਗੱਡੀ ਕੱਢਦੀ
ਉਹਦੀਆਂ ਖੁੱਚਾਂ ਜੀਆਂ ਚ ਜਾ ਵੜਦੀ ਆ।
ਤੋ ਨਾ ਭਾਈ।
ਨਾ ਬਹਿੰਦੀ ਉਹਦੀਆਂ ਉਹਦਾ
ਖੇਤ ਤਾਂ ਬਣ ਗਿਆ ਇੱਕ ਨੰਬਰ। ਲੈ ਹੁਣ ਤੁਹਾਨੂੰ ਦੱਸੀਏ ਅਸੀਂ ਵੀ ਅਸੀਂ ਸਪਰੇਅ ਕਿਉਂ ਨਹੀਂ ਕਰੀ।
ਕਰੀ ਆ ਸਪਰੇ
ਇਹ ਉਸੇ ਗੱਲ ਤੇ ਆ ਜਾਂਦੇ ਨੇ, ਇਹਨਾਂ ਨੇ ਕਰੀ ਸੀ ਭਾਈ ਉਹ। ਯਾਰ ਹੁਣ ਕੀ ਕਰਨ ਚੱਲਿਆ? ਅੱਛਾ, ਧੁੱਪ ਪਈ ਆ।
ਜਿਹੜੀ ਮੱਕੀ ਚ ਸਪਰੇ ਕਰਦੇ ਨੇ ਕੱਖਾਂ ਵਾਲੀ, ਉਹ ਕਰੀ ਤੀ ਮੈਂ।
ਹੂੰ
ਕੁਛ ਖੰਡੀ ਵਾਲੀ ਪਈ ਤੀ, ਉਹ ਕਰੀ ਤੀ।
ਹਾਂ
ਝੱਟ ਪੱਟ ਦਵਾਈ ਵਾਲੀ ਨੀ ਕਰੀ, ਉਹ ਵੀ ਉੱਤੋਂ ਉੱਤੋਂ ਜਾ ਦਿੰਦੀ ਆ।
ਹਾਂ, ਚਲੋ ਇਹ ਤਾਂ ਹੋ ਗਿਆ ਕਰੀ ਦੀ ਗੱਲ।
ਹਾਂ,
ਤੇ ਦੁਬਾਰਾ ਫੇਰ ਮੀਂਹ ਪੈ ਗਿਆ
ਅਸੀਂ ਕਾਹਤੇ ਨੀ ਫੇਰ ਦੁਬਾਰਾ ਸਪਰੇ ਕਰੀ।
ਹਨਾ। ਖੜੋ, ਹਾਏ ਆਹ ਤੇ ਸੇਕ ਮਾਰਦਾ।
ਫੇਰ
ਤੇ ਭਾਈ ਫੇਰ ਉਹ ਜਿਹੜੀ ਆ ਸਪਰੇ, ਜਿਹੜੀ ਝੱਟ ਪੱਟ ਤੁਸੀਂ ਕਹਿੰਦੇ ਹੋ ਵੀ ਜਦ ਕੱਖ ਮਾਰ ਦਿੰਦੀ ਆ, ਉਹ ਕਰਦੀ ਆ ਧੁੱਪਾਂ ਦੇ ਵਿੱਚ ਕੰਮ। ਤੇ ਉਹ ਕੰਮ ਕਿੱਥੇ ਕੁ ਤੱਕ ਕਰਦੀ ਆ, ਉਹ ਜੜ ਤੱਕ ਕੰਮ ਨਹੀਂ ਕਰਦੀ।
ਹੁਣ ਤੇ
ਕਿਉਂਕਿ ਇਹਨਾਂ ਨੇ ਪਹਿਲਾਂ ਵੀ ਮਤਲਬ ਅਸੀਂ ਅੱਕ ਕਈ, ਜਿਵੇਂ ਕਹਿੰਦੇ ਬੰਦਾ ਅੱਕ ਕੇ ਹੀ ਅੱਕ ਚੱਬਦਾ ਹਨਾ, ਅੱਕਿਆ ਹੋਇਆ ਹੀ ਅੱਕ ਚੱਬਦਾ ਹੁੰਦਾ। ਤੇ ਅੱਗੇ ਵੀ ਇੱਕ ਸਾਲ ਇੱਕਣੇ ਹੋਇਆ, ਇਹਨਾਂ ਨੇ ਖੇਤ ਬਹਾਇਆ, ਕੱਖ ਕੁੱਖਾਂ ਦੇ ਸਪਰੇਅ ਸਪਰੂ ਕਰਕੇ ਖੇਤ ਬਹਾਤਾ ਵੀ ਆਪਦੇ ਜਾਣੇ ਕੱਖ ਮਰ ਗਏ, ਖੇਤ ਵਾਹਤਾ। ਤੇ ਉਸ ਤੋਂ ਬਾਅਦ ਕੱਦੂ ਨੂੰ ਪਾਣੀ ਛੱਡਿਆ, ਉਹੀ ਕੱਖ ਜਿਉਂ ਦੀ ਤਿਉਂ ਹਰੇ ਹੋ ਗਏ।
ਤੇ ਕੱਖ ਮਰੇ ਦੀ ਅੱਧੇ ਥੱਲੇ ਹਰੇ ਉਹ ਚੁਗੇ ਵੀ ਮੈਂ।
ਤੇ ਉਹ ਭਾਈ ਝੋਨਾ ਲਾਤਾ, ਝੋਨਾ ਲਾਇਆ ਹੋਇਆ, ਝੋਨਾ ਨਹੀਂ ਹੋਇਆ, ਜੀਰੀ ਨਹੀਂ ਹੋਈ, ਕੱਖ ਹੋਏ। ਤੇ ਫੇਰ ਅਸੀਂ ਪਹਿਲਾਂ ਤਾਂ ਜਿੰਨੀ ਕੁ ਮਤਲਬ ਬਾਹ ਲੱਗੀ ਭਈਏ ਲਾ ਕੇ ਕੱਖ ਕਢਾਉਣ ਲੱਗ ਗਏ, ਆਪ ਵੀ ਨਾਲੇ ਲੱਗ ਗਏ, ਨਾਲੇ ਮੁੰਡੇ ਨੂੰ ਲਾ ਲਿਆ ਵੀ ਚੱਲ ਕੱਖ ਕੱਢਦੇ ਆ। ਜਿਵੇਂ ਹੁਣ ਮੇਰਾ ਤਾਂ ਰੰਗ ਘੱਟ ਕਾਲਾ ਹੋਇਆ, ਮੁੰਡੇ ਦਾ ਇਦੋਂ ਵੱਧ ਕਾਲਾ ਕਰਤਾ ਤੀ ਅਸੀਂ। ਹੁਣ ਨਿਆਣੇ ਥੋੜੀ ਇੰਨੀ ਧੁੱਪ 'ਚ ਕੰਮ ਕਰਦੇ ਆ। ਚਲੋ ਸਾਡੇ ਨਿਆਣੇ ਥੋੜੇ ਜਿਹੇ ਇਹੋ ਜਿਹੇ ਨੇ ਵੀ ਚੱਲ ਲੱਗੇ ਰਹਿੰਦੇ ਆ, ਚਾਹੇ ਘੂਰ ਧੱਪ ਕੇ ਲਾ ਲਓ, ਚਾਹੇ ਵੜਿਆ ਕੇ ਲਾ ਲਓ, ਚਾਹੇ ਜਿਵੇਂ ਮਰਜ਼ੀ ਆ, ਸਾਡੇ ਨਾਲ ਫਿਰੀ ਜਾਂਦੇ ਨੇ। ਜਿਵੇਂ ਹੁਣ ਵੀ ਫਿਰਦਾ ਦੇਖੋ ਹਨਾ, ਉਹ ਤੱਕ ਗੇੜਾ ਲਾਇਆ ਹੈ।
ਤੇ ਭਾਈ ਫੇਰ ਇਹ ਕੱਖ ਕੱਢਦੇ ਅੱਕ ਗਏ ਤੇ ਇਹਨਾਂ ਨੇ ਭਈਏ ਨੂੰ ਕਿਹਾ, ਕਹਿੰਦੇ ਕਹਿੰਦੇ ਸਪਰੇਅ ਕਰ ਦੇ। ਆਪ ਨਹਾਤੇ ਧੋਤੇ ਰੋਟੀ ਖਾਧੀ, ਅੰਦਰ ਵੜ ਗਏ। ਹੈ ਭਈਆ ਲਾਤਾ ਸਪਰੇਅ ਕਰਨ ਵੀ ਕੱਖਾਂ ਤੇ ਸਪਰੇਅ ਕਰਦੇ। ਭਾਈ ਭਈਏ ਨੇ ਲੈ ਕੇ ਉੱਚਾ ਪੰਪ ਰੱਖ ਕੇ ਸਾਰੀ ਜੀਰੀ ਤੇ ਸਪਰੇਅ ਕਰਤੀ, ਮਤਲਬ ਆ ਇੱਕ ਕਿਆਰੇ ਚ ਅੱਧੇ ਕੁ ਚ ਭਾਈ ਉਹਨੇ ਜੀਰੀ ਤੇ ਸਪਰੇਅ ਕਰਤੀ। ਉਹ ਦੂਏ ਦਿਨ ਜਿਹੜਾ ਜਿਹੜਾ ਵੀ ਬੰਦਾ ਨੰਗੇ ਭਾਈ ਕਹਿੰਦਾ ਕਹਿੰਦਾ ਆਹ ਕੀ ਹੋ ਗਿਆ ਕਾਕਾ ਜੀ, ਆਹ ਕੀ ਹੋ ਗਿਆ ਕਾਕਾ ਜੀ।
ਕਾਕਾ ਇੱਧਰ ਹੈ ਪੁੱਤ।
ਹੁਣ ਕਾਕਾ ਜੀ ਕੀ ਦੱਸਣ ਵੀ ਜੀਰੀ ਨੂੰ ਕੀ ਹੋ ਗਿਆ, ਜੀਰੀ ਤੇ ਸਪਰੇਅ ਕਰਤੀ। ਇਹ ਆਪ ਆਰਾਮ ਨਾਲ ਰੋਟੀ ਖਾ ਕੇ ਬਿੰਦਕ ਪੈ ਗਏ। ਭਈਆ ਲੱਗ ਗਿਆ ਸਪਰੇਅ ਕਰਨ ਪੰਪ ਚੱਕ ਕੇ। ਭਈਏ ਨੂੰ ਕਿਹਾ ਤਾਂ ਸੀਗਾ ਵੀ ਥੱਲੇ ਥੱਲੇ ਕੱਖਾਂ ਤੇ ਸਪਰੇਅ ਕਰਨੀ, ਉਹਨੇ ਸਾਰੇ ਤੇ ਕਰਤੀ। ਤੇ ਉਹ ਜਿਹੜੇ ਸਾਡੇ ਮਤਲਬ ਇਹ ਸਾਡੇ ਖੇਤ ਦੇ ਵਿੱਚ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਤਾਂ ਗੁੱਲੀ ਡੰਡਾ ਪਈ ਆਪਾਂ ਕੱਢ ਦਈਏ ਹਨਾ, ਜੜ ਤੋਂ ਕੱਢ ਦਈਏ, ਫੇਰ ਤਾਂ ਗੁੱਲੀ ਡੰਡਾ ਮਰ ਜਾਂਦਾ ਹੁੰਦਾ।
ਭਈਆ ਬਾਗਾ ਸੀ।
ਜੇ ਆਪਾਂ ਉੱਤੋਂ ਵੱਢ ਦਈਏ ਦੁਬਾਰਾ ਫੇਰ ਹੋ ਜਾਂਦਾ, ਉਹਨੂੰ ਫੇਰ ਵੀ ਲੱਗਿਆ ਹੁੰਦਾ।
ਜਿੱਥੇ ਦੇਸੀ ਰਿਓ ਪਊ ਐਟੋਮੈਟਿਕਲੀ ਉਹ ਕੱਖ ਹੋਊ।
ਹਾਂ, ਤੇ ਤਾਂ ਕਰਕੇ ਅਸੀਂ ਹੁਣ ਇਸ ਵਾਰ ਅਸੀਂ ਕਿਆ ਸੋਚਿਆ ਵੀ ਚਲੋ ਆਪਣਾ ਝੋਨਾ ਜਿਹੜਾ ਲੇਟ ਆ, ਫਲੇਟ ਆ ਜਾਂ ਕੁਛ ਵੀ ਆ, ਆਪਾਂ ਆਪਣਾ ਖੇਤ ਤਾਂ ਸਾਫ਼ ਕਰ ਲਈਏ।
ਹੋ ਜੇ ਤਾਂ ਬਥੇਰਾ ਧੋਖਾ ਦਾ ਰਹਿਦਾ ਕੰਮ ਆ।
ਤਾਂ ਤਾਂ ਕਰਕੇ ਅਸੀਂ ਆਪ ਹੀ ਲੱਗ ਗਏ। ਤੇ ਨਾਲੇ ਜਦੋਂ ਇੱਕ ਕੋਈ ਤੁਹਾਨੂੰ ਚਾਹੇ ਨਾ ਵੀ ਇਹਨੂੰ ਆਪਾਂ ਅੰਦਰ ਵੜ ਦੇਣਾ, ਉਹ ਅੰਦਰੋਂ ਜ਼ਿਆਦਾ ਕੁਛ ਬਣ ਕੇ ਨਿਕਲੂ ਜਾਂ ਮਰ ਕੇ ਨਿਕਲੂ। ਅਸੀਂ ਕੁਛ ਬਣ ਕੇ ਨਿਕਲੇ।
ਮਨ ਹੋਰ ਪਾਸੇ ਹੋ ਗਿਆ ਸਾਡਾ ਕੰਮ ਖੇਤ ਲੱਗ ਗਏ।
ਹਾਂ, ਅਸੀਂ ਲੋਕ ਚਾਹੁੰਦੇ ਤਾਂ ਹੁੰਦੇ ਆ, ਸ਼ਰੀਕ ਚਾਹੁੰਦਾ ਹੁੰਦਾ ਤੁਹਾਨੂੰ ਅੰਦਰ ਵਾੜਨਾ, ਪਰ ਉਹ ਉਹਨੂੰ ਕਾਮਯਾਬ ਕਰਨਾ ਤੁਹਾਡੇ ਆਪਣੇ ਵੱਸ ਆ। ਠੀਕ ਆ ਵੀ ਤੁਸੀਂ ਉਹਨੂੰ ਕਾਮਯਾਬ ਕਿਸ ਵੱਸ ਕਿੱਧਰ ਨੂੰ ਕਰਨਾ, ਇਹਨੂੰ ਕਰਨਾ ਜਾਂ ਇਹਨੂੰ ਕਰਨਾ। ਜੇ ਤਾਂ ਤੁਸੀਂ ਅੰਦਰ ਵੜ ਕੇ ਨਿਕਲੋਗੇ ਜਾਂ ਤਾਂ ਮਰ ਕੇ ਨਿਕਲੋਗੇ, ਲਿਖ ਕੇ ਲੈ ਲਿਓ, ਜਾਂ ਤਾਂ ਕੋਈ ਬੰਦਾ ਮਰ ਕੇ ਹੀ ਅੰਦਰੋਂ ਨਿਕਲੂ ਜਾਂ ਕੁਛ ਬਣ ਕੇ ਨਿਕਲੂ।
ਕੱਲ
ਅਸੀਂ ਬਣ ਕੇ ਨਿਕਲੇ।
ਕੱਲ ਬੰਦਾ ਦੱਸਦਾ ਸੀ ਅੱਜ ਮੈਂ ਆਪਣਾ ਬਾਜਰਾ ਐਡੇ ਐਡੇ ਕਹਿੰਦਾ ਕੱਖ ਹੋ ਗਏ, ਇੱਧਰ ਨੂੰ ਘੁਮਾ ਦੇ।
ਹੂੰ ਕਿਹੜਾ ਉਹ ਬਾਜਰਾ ਆਪਣਾ ਆ ਮੂਰ ਲੱਗਿਆ ਜਿਹੜਾ ਬਾਜਰਾ ਤੀਂਦਾ।
ਆ ਜਿਹੜਾ ਮੂੰਹ ਲੱਗਿਆ ਐਡੇ ਐਡੇ ਕਹਿੰਦਾ ਕੱਖ ਹੋ ਗਏ, ਐ ਜੇ ਜਵਾਇਆ ਕਿੱਥੇ ਜੋ ਗਿੱਲਾ ਦਾ ਪਿਆ ਏ।
ਹਾਂ, ਗੱਲ ਤਾਂ ਸਹੀ ਆ।
ਉਹ ਤੇ ਗੁੱਗ ਦੇ ਵੀ ਹੱਥ ਕੱਖੇ ਚਮਕਦੇ ਨੇ ਹੱਥ।
ਤੁਹਾਨੂੰ ਹੁਣ ਭਾਈ ਮੈਂ ਸਾਰੀ ਕਹਾਣੀ ਸਮਝਾਤੀ ਵੀ ਅਸੀਂ ਕੁਛ ਬਣ ਕੇ ਨਿਕਲੇ ਅੰਦਰੋਂ, ਠੀਕ ਆ। ਮਰਨਾ ਕਿਸੇ ਵੀ ਗੱਲ ਦਾ ਅਸੀਂ ਲਾਉਂਦੇ, ਹੁਣ ਨਹੀਂ ਲਾਉਂਦੇ।
ਦਾਤੀ ਨੂੰ ਨਾ ਹੱਥ ਲਾਈ, ਦਾਤੀ ਨੂੰ।
ਹੁਣ ਤਾਂ ਚਾਹੇ ਤੂੰ ਪੰਜ ਪੰਜ ਸੌ ਰੁਪਈਆ ਵੀ ਦੇ ਦੀ ਵਿਆਹ ਦਾਤੀ ਨੂੰ ਹੱਥ ਲਾ ਦੇ, ਹੁਣ ਨਹੀਂ ਲਾਉਣਾ।
ਬਾਪੂ ਦਾਤੀ ਲੈ ਜਾ,
ਹਾਂ, ਹੁਣ ਤਾਂ ਬਾਪੂ ਮੈਂ ਦਾਤੀ ਲੈ ਜਾ।
ਲੈ ਜਾ।
ਡੇਢ ਵੱਜ ਗਿਆ, ਡੇਢ ਵਾਲੀ ਮਿੰਨੀ ਜਾਂਦੀ ਆ। ਸੇਕ ਮਾਰਦਾ ਉਹ ਇੱਥੇ ਤਾਂ। ਹੋ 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 ਹੋ,
ਹੁਣ ਚ ਤਾਂ ਬਹੁਤ ਗਰਮੀ ਹੈ।
ਬਾਹਲੀ ਗਰਮੀ ਆ ਭਾਈ।
ਆ ਦੇ ਤਾਂ ਵੀ ਇਹਨਾਂ ਨੂੰ ਫਰਕ ਪਿਆ ਲੱਸੀ ਪਾਈ ਤੇ ਹੋਰ ਕੁਛ ਕਰੀਏ।
ਇਹਨੂੰ
ਇਹ ਟੂਟੀ ਕਾਹਤੇ ਇੰਨੀ ਪਈ
ਨਵੇਂ ਲਾ ਲਾ,
ਨੋ ਟੁੱਟੇ ਹੋਏ ਬੂਟੇ ਕੋਈ ਨੀ ਨਵੇਂ ਲਾ ਲਾ।
ਇੱਥੇ ਵੀ ਜੀਰੀ ਲਾ ਦੇ ਕੁਛ ਹੋਰ। ਫੇਰ ਮੈਂ ਤਾਂ ਸੇਕ ਮਾਰਦਾ ਹੈ।
ਇਹਨਾਂ ਦਾ ਇਲਾਜ ਨਾ ਕਰਿਓ ਕੋਈ।
ਅਸੀਂ ਤਜਰਬੇ ਤਾਂ ਤੈਨੂੰ ਹੀ ਆਉਂਦੇ ਨੇ, ਜਾਂ ਤਾਂ ਕੋਈ ਤੇਰੇ ਤੇ ਤਜਰਬਾ ਕਰ ਜਾਂਦਾ ਜਾਂ ਤੂੰ ਕਿਸੇ ਤੇ ਕਰ ਲਾ। ਹੂੰ ਠੀਕ ਹੈ। ਹੁਣ ਕੱਦੂ
ਮੇਰੇ ਤੇ ਜਿਹੜਾ ਤਜਰਬਾ ਕਰਦਾ ਮੂਧੇ ਮੂੰਹ ਹੋ ਕੇ ਗਿਰਦਾ ਫਿਰ।
ਮੂੰਹ ਤੇ ਮੂੰਹ ਹੋ ਕੇ ਗਿਰਦਾ।
ਹੂੰ ਰੱਬ ਨਾ ਮਾਰੇ ਬੰਦੇ ਦਾ ਮਾਰਿਆ ਬੰਦਾ ਨਹੀਂ ਮਰਦਾ।
ਹੋਰ ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ। ਹੁਣ ਭਾਈ ਬੱਦਲ ਬੱਦਲ ਤੁਸੀਂ ਸੱਦਣਾ, ਇਹ ਤੁਹਾਡੀ ਉਹ ਜ਼ਿੰਮੇਵਾਰੀ ਹੈ, ਠੀਕ ਆ। ਹੁਣ ਬੱਦਲ ਤੁਸੀਂ ਲਿਆਓ।
ਮੁੰਡੇ ਨੂੰ ਸਾਈਕਲ ਸਿੱਖ ਲੈ, ਇੱਧਰ ਗਾਰੇ ਗੂਰੇ ਚ ਚਲਾਉਣਾ। ਆਪਦਾ ਜ਼ੋਰ ਨਾਲ ਰੋਟੀਆਂ ਦੋ ਵੱਧ ਖਾਇਆ ਕਰ।
ਕਹਿੰਦੇ ਗਾਰੇ 'ਚ ਸਾਈਕਲ ਚਲਾਉਣਾ ਸਿੱਖ ਲਾ, ਉਹ ਤਾਂ ਸਵੇਰੇ ਚੱਕਦਾ ਸੀ, ਮੈਂ ਨਹੀਂ ਚੱਕਣ ਦਿੱਤਾ, ਮਾਂ ਛੱਡ ਪਰੇ।
ਮੋਟਰਸਾਈਕਲ ਤੇ ਤਾਂ ਬਹੁਤ ਪੰਗਾ ਤਾਂ ਆਏਂ ਜਾਂਦਾ।
ਅਸੀਂ ਕੀ ਕਰੀਏ ਭਾਈ?
ਸੁੱਕ ਗਿਆ ਰੈਡੀ ਦਾ।
ਹਾਂ, ਤੁਹਾਨੂੰ ਪਹਿਲਾਂ ਨਹੀਂ ਸੀ ਪਤਾ।
ਆ ਕੋਈ ਵੀ ਨਹੀਂ ਆਇਆ ਅੱਜ ਮੋਟਰਸਾਈਕਲ ਕਿਦਾ ਆਇਆ ਜੀਤੀ ਗਾ, ਕੋਈ ਬੰਦਾ ਨਹੀਂ ਅੱਜ ਲੰਘਿਆ।
ਹੂੰ ਸਾਡਾ ਰਾਹ ਜਦ ਇਹੋ ਜਿਹਾ ਹੋ ਜਾਂਦਾ ਨਾ, ਇੱਥੇ ਕੀੜੀਆਂ ਬਹੁਤ ਨੇ। ਇੱਕ ਤਾਂ ਮੈਂ ਕਿੱਥੇ ਬੈਠਾਂ, ਇੱਕ ਤਾਂ ਮੇਰੇ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਇੱਥੇ, ਮੈਂ ਕੀੜੀਆਂ ਕੁੜੀਆਂ।
ਆ ਬਹਿ ਜਾ ਉਰੇ ਆ ਵੇ
ਇਹ ਦੇਖਣਾ ਮਾਸੀ ਨੂੰ।
ਆ ਵੇ ਕਰਤਾ ਦੇ ਤੇ ਪੱਕ ਗਿਆ। ਕੀੜੀਆਂ ਦੇ ਡੀਟੀ ਪਾਉਣੀ ਅੱਜ ਇੱਥੇ ਆਲੇ ਦੁਆਲੇ।
ਹਾਂ, ਪੱਕ ਗਿਆ। ਸਾਡਾ ਰਾਹ ਤਾਂ ਬਾਈ ਬੜਾ ਖਰਾਬ ਆ। ਹਾਏ ਹਾਏ।
ਜੇ ਤਾਂ ਪੱਕ ਗਿਆ ਤੇ ਬਿੱਠਾਂ ਦੇਖ ਪੱਕੀਆਂ ਕਰਕੇ ਜਾਣਗੀਆਂ।
ਆਹੋ, ਤਾਂ ਹੀ ਤਾਂ ਮੈਂ ਬਹਿੰਦੀ ਨਹੀਂ ਤੀ, ਤਾਂ ਹੀ ਤਾਂ ਮੈਂ ਮੂਹਰੇ ਨੂੰ ਹੋ ਕੇ ਬੈਠੀ, ਮੈਂ ਚੁੰਨੀ ਨੂੰ ਬੈਠਣਾ ਲੱਗ ਜੇ। ਹਾਏ ਹਾਏ। ਭਾਈ ਰਾਹ ਤੁਹਾਨੂੰ ਰਾਹ ਦੀ ਗੱਲ ਦੱਸਦੇ ਆ ਵੀ ਰਾਹ 'ਚ ਚਾਹੇ ਬੇਸ਼ੱਕ ਦੀ ਮਿੱਟੀ ਮੁੱਟੀ ਪਾਤੀ, ਮਿੱਟੀ ਓਕਣੇ ਢੇਰੀਆਂ ਸਾਈਡ ਤੇ ਪਈਆਂ ਨੇ, ਟੋਏ ਉਦੋਂ ਵੀ ਵੱਧ ਬੜੇ ਬੜੇ ਹੋ ਗਏ।
ਪੱਕ ਗਿਆ।
ਜੇ ਮਿੱਟੀ ਪਾ ਵੀ ਦਿੱਤੀ ਜਿੱਥੇ ਕਿਤੇ ਪਾਈ ਆ ਉਹ ਯਾਰ ਹਟ ਜਾ
ਓਏ ਹਟ ਜਾ। ਉਹ ਤਾਂ ਘਰ ਨਾ ਘਰ ਆਪਣੇ ਆਪਣੇ ਘਰ।
ਬਈ। ਹਾਂ, ਜਿਹੜਾ ਬੰਦਾ ਮਿੱਟੀ ਪਾਉਂਦਾ ਸਮਝ ਲਓ ਉਹ ਟਾਇਰਾਂ ਦੇ ਨਾਲ ਆਪਦੇ ਘਰਾਂ ਜਾ ਕੇ ਲੈ ਲੈ ਜਾਂਦੇ ਆ ਮਿੱਟੀ। ਮਿੱਟੀਆਂ ਮੁੱਟੀਆਂ ਕਿੱਥੇ ਖੜਦੀਆਂ ਹੁੰਦੀਆਂ ਕੱਚੇ ਰਾਹਾਂ 'ਚ। ਜਾਂ ਤਾਂ ਖੋਰਾ ਖੂਰਾ ਪਾਇਆ ਹੋਵੇ ਉਹ ਤਾਂ ਖੜ ਵੀ ਜਾਵੇ।
ਆਏ ਹਾਏ
ਪੂਰਾ
ਐਡੇ ਐਡੇ ਟੋਏ ਨੇ, ਸਵੇਰੇ ਮੋਟਰਸਾਈਕਲ ਆਇਆ ਤਿਲਕੇ ਆਇਆ ਜਾਵੇ ਮਗਰਲਾ ਟਾਇਰ। ਮੈਂ ਤਾਂ ਐਂ ਡਰ ਮੁੰਡਾ ਦਿੰਦੇ ਨੀ।
ਪੂਰਾ ਤਾਂ ਹੁਣ ਦਿੰਦੇ ਹੀ ਨਹੀਂ ਹੈਗੇ ਭੱਟਿਆਂ ਵਾਲੇ, ਨਹੀਂ ਦਿੰਦੇ।
ਚਲੋ ਛੱਡ ਪਰੇ, ਆਪਾਂ ਕੀ ਲੈਣਾ। ਤੈਂ ਤਾਂ ਇੱਥੋਂ ਨਿਕਲ ਕੇ ਇੱਥੇ ਆ ਜਾਣਾ, ਤੈਨੂੰ ਕੀ ਚਿੰਤਾ।
ਜੇ ਬੱਚਾ ਜਾਣਾ ਜਦੇ ਆ।
ਬੱਚਾ ਆਪਾਂ ਛੁੱਟੀਆਂ ਕਰਾ ਲਓ ਬੱਚੇ ਦੀਆਂ, ਨਾਲੇ ਆਪਣੇ ਘਰੇ ਕੰਮ ਆ, ਨਾਲੇ ਸਾਡਾ ਰਾਹ ਖਰਾਬ ਆ,
ਰਾਈ ਸੁੱਕ ਜਾਣਾ।
ਰਾਹ ਸੁੱਕ ਜਾਣਾ। ਤੇ ਨੀਂਦ ਮੇਰੇ ਪਤੀ ਬਹੁਤ ਨੀਂਦ ਕੱਢ ਲਈ ਭਾਈ। ਇਹਨੂੰ ਗੂੜੀ ਨੀਂਦ ਕਹਿੰਦੇ ਹੁੰਦੇ ਨੇ। ਜੇ ਆਪਾਂ ਸੁਪਨੇ 'ਚ ਵੀ ਸਮਝ ਲਓ ਵੀ ਘਰ ਦੇ ਕੰਮ ਕਰਦੇ ਫਿਰੀ ਜਾਈਏ ਜਾਂ ਸੁਪਨੇ ਦੇ ਵਿੱਚ ਕਿਸੇ ਨਾਲ ਗੱਲਾਂ ਕਰੀਏ, ਇਹਨੂੰ ਗੂੜੀ ਨੀਂਦ ਕਹਿੰਦੇ ਹੁੰਦੇ ਨੇ ਜਾਂ ਘਰ ਦੇ ਕੰਮਾਂ 'ਚ ਸੁੱਤਾ ਕਹਿੰਦੇ ਹੁੰਦੇ ਨੇ?
ਹੈਂ ਹੈਂ ਲੋਕੀ ਕਹਿੰਦੇ ਤੇ ਨੇ ਜੋ ਆਪਾਂ ਪੂਰੇ ਦਿਨ ਚ ਕਰਦੇ ਉਹ ਆਪਾਂ ਨੂੰ ਸੁਪਨਾ ਆਉਂਦਾ ਹਨਾ, ਤੇ ਆਪਾਂ ਤਾਂ ਪੂਰੇ ਦਿਨ ਫੋਨ ਤੇ ਦੇਖਦੇ ਉਹ ਕਿਉਂ ਨਹੀਂ ਆਉਂਦਾ ਸੁਪਨੇ ਹੈਂ।
ਹਾਂ, ਪੂਰੇ ਦਿਨ। ਹੂੰ ਪਤਾ ਨਹੀਂ ਮੈਨੂੰ ਹੁਣ ਸੁਪਨੇ 'ਚ ਮੰਮੀ ਦਿਖੀ, ਮੈਨੂੰ ਆਪਦੀ ਮਾਂ ਦਿਖੀ ਸੁਪਨੇ 'ਚ।
ਹੇ ਚੜ ਜਾ,
ਥੋਤੇ ਚੜ ਹੁੰਦਾ ਤਾਂ ਭਈਏ ਦੇ ਨਿਆਣੇ ਚੜ ਜਾਂਦੇ ਨੇ, ਭਈਏ ਦਾ ਨਿਆਣਾ ਹੋ ਜਾਂਦਾ ਟਪੂਸੀਆਂ ਮਾਰ ਮਾਰ। ਜਾਮਣ ਤੋੜੀਏ, ਚੱਲ ਆ ਜਾਮਣ ਤੋੜੀਏ, ਜ਼ਿਆਦਾ ਗਿਆ।
ਚੱਲ ਚੱਲ ਜਾ।
ਹਾਂ, ਕਹਿੰਦਾ ਦਿੱਤਾ ਨੀ ਧੋਖਾ, ਖਾਦਾ ਹੀ ਆ, ਖਾਦਾ ਹੀ ਆ, ਖਾਦਾ ਹੀ ਆ। ਜੇ ਕੋਈ ਟਾਈਮ ਪੁੱਛੂ ਕਹਿਦੀ ਸਾਡਾ ਹੀ ਆ, ਸਾਡਾ ਹੀ ਆ।
ਇਹਨੇ ਕੋਲ ਆ ਦੇ ਪਤਾ ਨਹੀਂ ਕਿਹੜੇ ਪੱਕੇ ਦਿੱਤੇ।
ਤੱਤਾ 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 ਤੱਤਾ।
ਹਾਏ ਹਾਏ, ਚੱਲ ਦੇ ਦਿਆਂ ਹੁਣ ਜੇ ਯਾਰ ਪੁਲ ਪਾਰ ਕਰਾ ਦੂ ਕਿ ਵਿੱਚ ਕਰਾ ਦੂ। ਚੱਲ ਬਈ ਜਾਮਣਾ ਤੋੜੀਏ, ਯਾਰ ਜਾਮਣਾ ਤੋੜ ਕੇ ਦਊ। ਚੱਲ ਹੁਣ। ਹਾਂ ਸਿੱਟੂ ਸਿੱਧਾ ਉੱਥੋਂ ਲੈ ਕੇ ਜਾ। ਚੱਲ ਚੱਲ ਚੱਲ, ਹੁਣ ਜਾਊ।
ਪਤਾ ਤੇ ਆਏ ਮਿੱਟੀ ਦਾ ਢੇਰ।
ਆਏ ਆ ਫੇਰ ਗਿਰੂ, ਖਾਲ ਚ ਗਿਰੂ, ਛਿੱਤਰਾਂ ਥਾਂ ਕਰੇਗਾ ਯਾਰ, ਰਹਿਣ ਦੇ।
ਪਹਿਲਾਂ ਤਾਂ
ਆ, ਮੈਨੂੰ ਪਿੱਛੇ ਰੂੜੀ ਚ ਬਾੜਦਾ ਤੇ ਤੇ ਡੈਡੀ ਤੋਂ ਕਢਾ ਲਾ, ਤੂੰ ਤਾਂ ਕੱਚਾ ਟਰੇ ਤੇ ਮੈਨੂੰ ਸੱਟ ਦੇਣਾ ਖਾਲ ਚ।
ਚੱਲ
ਮੈਂ ਕੱਚਾ ਡਰਾਈਵਰ ਇੱਧਰ ਆਇਆ ਹੁਣ ਪੱਕਾ ਡਰਾਈਵਰ।
ਚੱਲ, ਚੱਪਲਾਂ ਲਿਪੜ ਗਈਆਂ।
ਲੈ ਲੈ ਗਿਆ, ਦੇਖਿਆ ਪੱਕਾ ਡਰਾਈਵਰ।
ਚੱਕ ਚੱਕ ਚੱਕ,
ਹਾਏ ਹਾਏ,
ਚੱਲ।
ਲਾ ਐਦੂ ਵੀ ਭੈੜਾ ਰਾਹ ਸਾਡਾ ਹੂ ਤੱਕ ਦੇਖੋ ਇੱਥੇ। ਹਾਏ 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 ਹਾਏ, ਹਾਂ ਹੁਣ ਤਾਂ ਮਾੜੀ ਜਿਹੀ ਧੁੱਪ ਪਈ ਤੇ ਹੋ ਗਿਆ। ਏਦੂ ਗਾਹਾਂ ਹੁਣ ਜੂਮ ਨਹੀਂ ਵੱਜਦਾ, ਜਿੱਥੇ ਤੱਕ ਦੇਖਦਾ ਜਾਣੀ ਉੱਥੇ ਤੱਕ ਭੈੜਾ ਹੀ ਭੈੜਾ, ਇੰਨਾ ਔਖਾ। ਚਲੋ ਚੱਲ ਹੁਣ ਤੋੜ ਜਾਮਣਾ,
ਤੇਲ ਮਿੱਟਦਾ।
ਬੇਲ ਬੂਲ ਨਾ ਮੱਧੀ, ਤੋਰੀਆਂ ਦੀ ਸਬਜ਼ੀ ਖਾਣੀ ਆ ਮੈਂ। ਲਾ ਹੁਣ ਉਰੇ ਨੂੰ। ਦੇਖੋ ਜਾਮਣਾ ਜਾਮਣਾ,
ਮੰਮੀ ਮੰਮੀ ਤੇਰਾ ਹੱਥ ਐਕਸੀਡੈਂਟ ਹੋ ਜਾਣਾ।
ਮੇਰਾ ਤੂੰ ਐਕਸੀਡੈਂਟ ਕਰਾਏਗਾ ਹੀ ਕਰਾਏਗਾ। ਚੱਲ ਪਹਿਲਾਂ ਤੋੜ। ਹਾਂ ਪੀਪੀ ਲੈ ਕੇ ਆਵਾਂ।
ਪੀਪੀ ਲਿਆ ਯਾਰ, ਇੱਥੇ ਖਾਂਸੀਆਂ ਨੇ, ਮੈਂ ਹੱਥ ਬੋਝ ਰਿਹਾ।
ਹਾਏ ਹਾਏ ਹੱਥ ਪੋ ਕਿੱਥੇ ਪਈ ਹੈ ਪੀਪੀ? ਆਖਣਾ ਪੀ ਲੋ ਠੋਡੀ ਹੋਈ, ਅੱਜ ਮੇਰੀ ਚਾਹ ਨਹੀਂ ਆਈ ਬਾਹਰ। ਹਾਏ ਹਾਏ, ਲੈ ਮੈਂ ਤਾਂ ਹਲ। ਹਾਂ
ਇਹਦੇ ਵਿੱਚ ਤੋਂ
ਇਹ ਤਾਂ ਸਾਫ ਪੀਪੀ ਆ,
ਤੋੜੀ ਗੱਟਾ ਪਿਆ ਹੋਇਆ ਸੀ।
ਉਹ ਕੁਛ ਵੀ ਨੀ ਗਾ, ਧੋ ਲਈ ਘਰੇ ਜਾ ਕੇ। ਇਹ ਤਾਂ ਸਾਫ ਅੰਦਰੋਂ ਆਈ ਹੈ ਪੀਪੀ।
ਉਹ ਟੁੱਟਾ ਭਲਾ ਬਾਜੀ ਥੱਲੇ ਗਿਰ ਗਈ ਪੱਟੀ ਜੰਮਣ।
ਇਹ ਚ ਪਾਈ ਜਾ ਤੋੜ ਤੋੜ ਕੇ। ਸਵੇਰੇ ਲੈ ਕੇ ਆਈਆਂ ਭਈਆਂ ਦੀਆਂ ਕੁੜੀਆਂ,
ਨਾ ਉਹ ਗੁੱਤੇ ਜਾਣੇ।
ਉਹਦਾ ਸੋਟੀ ਨਾਲ ਝਾੜ ਝਾੜ ਕੇ ਲੈ ਗਈਆਂ। ਉਹ ਦੇਖੋ ਕਿੰਨੀਆਂ ਲੱਗੀਆਂ, ਸੱਤ ਤੋਂ ਕਿੱਥੇ ਟੁੱਟਦੀਆਂ ਨੇ।
ਛੋਟੀ ਮੈਂ ਉਹੀ ਤੋੜੀ ਜਾਂਦਾ।
ਤੋੜ ਆ ਦੇ ਆ ਗਿਆ ਵੀਰਾ। ਵੀਰ ਜੀ, ਜਾਮਨਾ ਤੋੜ ਦੋ ਵੀਰ ਜੀ। ਕੀ ਹੋ ਗਿਆ? ਸਿੱਧੀ ਮੂੰਹ ਚ ਪੈ ਗਈ ਯਾਰ, ਜਾਮਣ ਤੋੜਦਾ ਮੂੰਹ ਅੱਡ ਕੇ ਸਿੱਧੀ
ਔਰ ਇਹ ਚੱਕ ਰੇੜੇ ਚ ਗਏ, ਕਿਹੜੀ ਰੇੜੇ ਚ ਪੈ ਗਈਆਂ ਇਹ ਚੱਕ,
ਸਿੱਧੀ ਮੂੰਹ ਚ ਪੈ ਗਈ, ਰੇੜੇ ਚ ਪੈ ਗਈਆਂ। ਲਓ ਭਾਈ, ਤੁਸੀਂ ਵੀ ਖਾ ਲਓ।
ਮੂੰਹ ਚ ਪੈਣ ਲੱਗੇ ਨੇ।
ਸਾਡੇ ਤੁਸੀਂ ਕਹਿੰਦੇ ਹੁੰਦੇ ਹੋ, ਮੇਰੀਆਂ ਭੈਣਾਂ ਕਹਿੰਦੇ ਹੁੰਦੇ ਨੇ ਵੀ ਉਹ ਲਾਇਆ ਕਰੋ ਫਲ ਵਾਲਾ ਬੂਟਾ। ਲਾਇਆ ਹੈ ਭੈਣੇ ਆਪਣੇ ਦੋ ਆ, ਇੱਕ ਜਾਮਣਾ ਤੇ ਇੱਕ ਅਮਰੂਦ ਆ, ਤੇ ਹੁਣ ਹੋਰ ਲਾਏ ਤਾਂ ਹੈਗੇ, ਦੇਖੋ ਹੁਣ ਹੋ ਜਾਣ ਕਾਮਯਾਬ। ਲਓ ਜੀ, ਖਾਓ ਜਾਮਣਾ। ਲੈ ਆਓ ਉੱਥੇ ਹਵਾ 'ਚ ਚੱਲੀ ਮੈਂ ਤਾਂ। ਲਓ ਜੀ, ਜਾਮਣਾ ਖਾ ਲਓ।
ਇਹ ਤਾਂ ਕੀੜੀਆਂ ਨੇ ਯਾਰ, ਆਪ ਕੀੜੀਆਂ ਇਸ ਸਾਈਡ ਬੈਠੇ, ਮੈਨੂੰ ਬਿਠਾ ਦਿੰਦੇ।
ਕਿੱਥੇ ਫਿਰ ਤੂੰ ਢੂਹੀਆਂ ਨਾਲ ਲਾ ਲਾ ਕੇ ਬੈਠ, ਤੂੰ ਤਾਂ ਢੂਹੀ ਤੋਂ ਬਿਨਾਂ ਬਹਿੰਦਾ ਹੀ ਨਹੀਂ।
ਮੈਂ ਕਿੱਥੇ ਬੈਠੇ ਆ?
ਆਹ ਦੇ ਆਹ ਦੇ ਕੀੜੀਆਂ ਕੀੜੀਆਂ ਫਿਰਦੇ।
ਅੱਗੇ ਹੋ ਗਏ ਵੇ।
ਉਹ ਚੁੱਪ ਕਰ ਜਾ ਯਾਰ, ਮੈਂ ਕੀੜੀਆਂ ਬੰਦੀਆਂ ਨੇ।
ਉਹ ਤਾਂ ਕੀੜੀਆਂ ਲੜ ਗਿਆ ਪਹਿਲਾਂ ਹੀ। ਇਹ ਕੀੜੀਆਂ ਜਿਹੀਆਂ ਲੜਦੀਆਂ ਨੇ।
ਐਂ ਖਾਈ ਦੀ ਆ। ਹੂੰ।
ਖੱਟ ਮਿੱਠੀ ਜੀ ਜਾਮਣ। ਐ ਮੈਂ ਥੱਲਿਓਂ ਚੱਕ ਕੇ ਮਾਰਨੀਆਂ ਨੇ। ਆ ਉਹਦੇ ਵੀ ਕੱਪੜਿਆਂ ਨੂੰ ਲਾ ਦੀ, ਉਹ ਰੰਗ ਨਹੀਂ ਜਾਂਦਾ।
ਦੇਣੀ ਆ ਇਹ ਅੱਗੇ, ਗਿਫਟ ਦੇਣਾ।
ਇਹ ਪਾ ਕੇ ਵੀ ਗਿਫਟ ਕਰ ਦਿੰਦਾ।
ਲੈ।
ਆ ਗਿਆ ਇਸ ਬਾਤ ਮੈਂ ਮੇਰੇ ਉੱਤੇ ਕਿਉਂ ਮਾਰਿਆ ਆ? ਬਈ ਬਾਈ ਨੂੰ ਅਗਲਾ ਰਾਟ ਪਾਦਾ।
ਹੂੰ ਯਾਰ ਹੈ ਹੁਣ
ਮੈਂ ਵੀ ਪੇਮੈਂਟ ਕਰ
ਮਾਰਾ।
ਅੱਛਾ,
ਤੂੰ ਚਾਹ ਚਾਹੇ ਸੀ, ਚਾਹ ਪੀਣੀ ਚਾਹੀਦੀ ਸੀ।
ਜਾਣਾ ਕੱਲ੍ਹ ਨੂੰ ਵੀ
ਪਤਾ ਨਹੀਂ।
ਚਾਰ ਨੂੰ
ਕਿੱਥੇ ਚਾਰ ਨੂੰ ਜਾਣਾ? ਕਿੱਥੇ? ਮੈਨੂੰ ਵੀ ਲੈ ਚੱਲੀ। ਤੇ ਕਿਹੜੀ ਪਾਰਟੀ ਤੇ ਮੈਨੂੰ ਲੈ ਕੇ ਚੱਲੀ?
ਪਾਰਟੀ ਤੇ।
ਅੱਜ ਕਿੰਨੀ ਆ?
ਅੱਛਾ ਕਿ ਤੂੰ।